ਸੋ ਹਾਂਜੀ ਕਿਸਾਨ ਵੀਰੋ, ਜਿਹੜੇ ਭਰਾ ਮੱਕੀ ਬੀਜਣ ਦੇ ਚਾਹਵਾਨ ਆ, ਸੋ ਉਹਨਾਂ ਦੇ ਲਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਇੱਕ ਜਿਹੜਾ ਕਿ ਲੈਟਰ ਜਾਰੀ ਹੋਇਆ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਮੱਕੀ ਦੇ ਉੱਪਰ ਸਬਸਿਡੀ ਦਿੱਤੇ ਜਾਣ ਦੀ ਗੱਲ ਕਹੀ ਗਈ ਆ। ਸੋ ਉਹ ਕਿੰਨਾ ਵੀਰਾਂ ਨੂੰ ਮਿਲਣੀ ਆ, ਕਿਹੜੇ ਜ਼ਿਲ੍ਹਿਆਂ 'ਚ ਮਿਲਣੀ ਆ, ਸੋ ਉਹਦੇ ਬਾਰੇ ਆਪਾਂ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਇੱਕ ਲੈਟਰ ਜਾਰੀ ਹੋਇਆ, ਜਿਸ ਦੇ ਵਿੱਚ ਮੱਕੀ ਦੇ ਉੱਪਰ ਸਬਸਿਡੀ ਦਿੱਤੇ ਜਾਣ ਦੀ ਗੱਲ ਕਹੀ ਗਈ ਆ। ਸੋ ਇਸ ਨੂੰ MSP ਦੇ ਉੱਪਰ ਖਰੀਦਣ ਦੀ ਵੀ ਗੱਲ ਕਹੀ ਗਈ ਆ। ਸੋ ਕੀ ਹਿਸਾਬ ਕਿਤਾਬ ਆ? ਸੋ ਉਹ ਹੈਗਾ ਜੀ, ਜਿਵੇਂ ਕਿ ਇਹ ਕੁਝ ਕੁ ਜ਼ਿਲ੍ਹੇ ਆ, ਜਿਵੇਂ ਕਿ ਬਠਿੰਡਾ, ਕਪੂਰਥਲਾ, ਜਲੰਧਰ, ਬਸ ਕੁਝ ਕੁ ਜ਼ਿਲ੍ਹੇ ਆ ਪੰਜਾਬ ਦੇ ਵਿੱਚੋਂ ਜਿਨ੍ਹਾਂ ਦੇ ਵਿੱਚ ਇਹ ਜਿਹੜੀ ਸਕੀਮ ਦਾ ਲਾਹਾ ਕਿਸਾਨ ਲੈ ਸਕਦੇ ਆ। ਸੋ ਇਹ ਜਿਹੜੀ ਕਿ ਸਾਉਣੀ ਦੀ ਫ ਫਸਲ ਆ ਗਈ, ਜਿਵੇਂ ਕਿ ਜਿਹੜੇ ਵੀਰ ਝੋਨੇ ਦੀ ਜਗ੍ਹਾ 'ਤੇ ਮੱਕੀ ਬੀਜਣਗੇ, ਸੋ ਉਹਨਾਂ ਦੇ ਲਈ ਇਹ ਜਿਹੜੀ ਕਿ ਜ਼ਰੂਰੀ ਆ ਜਿਹੜੀ ਕਿ ਇਹ ਸਹੂਲਤ ਦਿੱਤੀ ਗਈ ਆ। ਸੋ ਜਿਹੜੇ ਝੋਨੇ ਦੀ ਜਗ੍ਹਾ 'ਤੇ ਲਾਉਣਗੇ, ਸੋ ਜਿਹੜਾ ਕਿ ਇਹ ਇਹ ਸਬਸਿਡੀ ਆ, ਬੀਜ ਬਿਜਾਈ ਦੇ ਉੱਪਰ ਖਰਚਾ ਗਾ, ਸੋ ਉਹ ਸੱਤ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਦਿੱਤਾ ਜਾਣਾਗਾ। ਪੰਜਾਬ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾਣੀ ਹੈ, ਜੋ ਕਿ ਤੁਹਾਡੇ ਖਾਤਿਆਂ ਦੇ ਵਿੱਚ ਆਵੇਗੀ। ਸੋ ਸੱਤ ਹਜ਼ਾਰ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ। ਉਸ ਤੋਂ ਬਾਅਦ ਜਿਹੜਾ ਕਿ ਉਹਨੇ MSP ਰੇਟ ਬੰਨ੍ਹਿਆ ਗਾ, ਜਿਹੜਾ ਕਿ ਪਕਾਵੀਂ ਮੱਕੀ ਦਾ, ਸੋ ਜਿਹੜੀ ਖਰੀਦੀ ਜਾਣੀ ਮੈਂ MSP ਤੇ ਪੰਜਾਬ ਸਰਕਾਰ ਦੇ ਵੱਲੋਂ, ਉਹ ਹੈਗੀ ਆ ਜੀ ਚੌਵੀ ਸੌ ਰੁਪਈਆ। ਚੌਵੀ ਸੌ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜੀ ਕਿ ਇਹ ਮੱਕੀ ਤੁਹਾਡੀ ਖਰੀਦੀ ਜਾਵੇਗੀ। ਸੋ ਇਸ ਤਰ੍ਹਾਂ ਦੇ ਨਾਲ ਸੱਤ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਸਬਸਿਡੀ ਬੀਜ ਬਿਜਾਈ ਦੀ ਖਾਤਰ ਜਿਹੜੇ ਭਰਾ ਬੀਜਣਗੇ ਝੋਨੇ ਦੀ ਜਗ੍ਹਾ 'ਤੇ, ਅਤੇ MSP ਜਿਹੜਾ ਰੇਟ ਖਰੀਦੀ ਜਿਹੜੀ ਖਰੀਦੀ ਜਾਣੀ ਉਹ ਚੌਵੀ ਸੌ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਤੁਹਾਡੇ ਤੋਂ ਜਿਹੜੀ ਕਿ ਮੱਕੀ ਖਰੀਦੀ ਜਾਣੀ ਆ। ਸੋ ਇਹ ਖਰੀਦੀ ਉਹਨਾਂ ਵੀਰਾਂ ਤੋਂ ਜਾਣੀ ਆ ਜਿਹੜੇ ਭਰਾ ਮੱਕੀ ਇਹ ਝੋਨੇ ਦੀ ਜਗ੍ਹਾ 'ਤੇ ਬੀਜਣਗੇ। ਸੋ ਇਹ ਨਹੀਂ ਕਿ ਝੋਨੇ ਤੋਂ ਪਹਿਲਾਂ ਜਾਂ ਝੋਨੇ ਤੋਂ ਬਾਅਦ 'ਚ, ਇਹ ਝੋਨੇ ਦੀ ਜਗ੍ਹਾ 'ਤੇ ਜਿਹੜੇ ਭਰਾ ਬੀਜਣਗੇ। ਸੋ ਇਸ ਦੇ ਨਾਲ ਜਿਹੜਾ ਕਿ ਪਾਣੀ ਦੀ ਵੀ ਖਿਆਲ ਰੱਖਿਆ ਗਿਆ ਗਾ ਕਿ ਪਾਣੀ ਦਾ ਜਿਹੜਾ ਰੈੱਡ ਜ਼ੋਨ ਦੇ ਵਿੱਚ ਜ਼ਿਲ੍ਹੇ ਆ, ਸੋ ਉਹਨਾਂ ਦੇ ਵਿੱਚ ਇਹ ਕੀਤਾ ਗਿਆ ਗਾ। ਸੋ ਬਾਕੀ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਮੱਕੀ ਦੇ ਉੱਪਰ ਟਾਰਗੇਟ ਪੂਰਾ ਕੀਤਾ ਜਾਣਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਉਹਨਾਂ ਕਿਸਾਨਾਂ ਦੇ ਲਈ ਬਹੁਤ ਵੱਡੀ ਸਹੂਲਤ ਆ ਜਿਹੜੇ ਕਿ ਮੱਕੀ ਬੀਜਣ ਦੇ ਚਾਹਵਾਨ ਆ, ਸੋ ਬਦਲਵੀਂ ਖੇਤੀ ਦੇ ਚਾਹਵਾਨ ਆ, ਸੋ ਇਹ ਤੁਸੀਂ ਬੀਜ ਸਕਦੇ ਹੋ। ਸੋ ਇਹ ਸਹੂਲਤ ਤੁਹਾਡੇ ਸਾਹਮਣੇ ਆ। ਸੋ ਇਹ ਕਿਸ ਤਰ੍ਹਾਂ ਭਰਨਾ ਗਾ ਫਾਰਮ, ਕਿਸ ਤਰ੍ਹਾਂ ਭਰਨਾ ਸਬਸਿਡੀ ਦੇ, ਉਹਦੇ ਬਾਰੇ ਵੀ ਆਪਾਂ ਇੱਕ ਨਵੀਂ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਾਂਗੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।